ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਦਿਖਾ ਰਹੇ ਹਾਂ, ਪਿੰਡ ਖੁੱਡੀ, ਵੱਡੀ ਖੁੱਡੀ, ਜਿਹੜੀ ਬਰਨਾਲੇ ਸ਼ਹਿਰ ਦੇ ਨਾਲ ਲੱਗਦੀ ਆ, ਜ਼ਿਲ੍ਹਾ ਬਰਨਾਲਾ। 7696043240, 7696043240 ਵੀਰ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੋ ਆਪਾਂ ਵੈੜ ਦੇਖ ਰਹੇ ਹਾਂ, ਦੂਜਾ ਸੂਆ ਵੈੜ ਸੂਰੀ ਆ। ਸੂਣ ਦੇ ਵਿੱਚ ਲਗਭਗ ਇਹਦਾ ਹਜੇ 5 ਤੋਂ 6 ਦਿਨ, ਕਹਿੰਦਾ ਭਾਵ ਇੱਕ ਹਫ਼ਤਾ ਬਾਕੀ ਪਿਆ। ਇੱਕ ਹਫ਼ਤਾ ਵੈੜ ਦਾ ਸੂਣ ਚ ਬਾਕੀ ਪਿਆ ਹੈਗਾ ਤੇ ਦੂਜਾ ਸੂਆ ਸੂਰੀ ਆ। ਪਹਿਲੇ ਸੂਏ ਮਾਲਕ ਦੱਸਦੇ ਕਿ ਦੁੱਧ ਇਹਨੇ 16, 15, 16 ਕਿਲੋ ਦੁੱਧ ਨਾਰਮਲ ਆਰਾਮ ਨਾਲ ਪਾਇਆ। ਤੇ ਬਾਕੀ ਰੇਟ ਜਿਹੜਾ ਬਿਲਕੁਲ ਹੈਰਾਨ ਕਰਨ ਵਾਲਾ, 40,000 ਰੁਪਿਆ, 40,000 ਰੁਪਿਆ ਵੈੜ ਦਾ ਰੇਟ ਆ। ਬਾਕੀ ਮੌਕੇ ਤੇ ਵੀਰ ਮਾਨਤਾਨ ਵਗੈਰਾ ਕਰ ਦੇਣਗੇ ਇਹਦੇ ਵਿੱਚੋਂ। ਸੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਥਣ ਲੇਵਾ ਇਹ ਮੁੱਠੀ ਵਾਲਾ ਥਣ ਆ ਜਮਾ, ਤੇ ਰੇਟ ਬਿਲਕੁਲ ਦਰਮਿਆਨਾ 40,000 ਰੁਪਿਆ। ਮੌਕੇ ਤੇ ਮਾਨਤਾਨ ਹੋ ਜਾਊਗਾ। 40,000 ਰੁਪਿਆ ਮਾਲਕਾਂ ਨੇ ਮੁੱਲ ਕੀਤਾ। ਪਿੰਡ ਖੁੱਡੀ, ਜ਼ਿਲ੍ਹਾ ਬਰਨਾਲਾ ਆ ਗਿਆ। ਬਰਨਾਲਾ ਸ਼ਹਿਰ ਦੇ ਨਾਲ ਲੱਗਦਾ ਪਿੰਡ ਆ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।